ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੁਸੀਂ ਦੇਖ ਰਹੇ ਹੋ ਤੇ ਅਸੀਂ ਅੱਜ ਪਹੁੰਚੇ ਹਾਂ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ। ਜੇ ਗੱਲ ਕਰੀਏ ਤਾਂ ਇਸ ਚੌਂਕ ਦੇ ਵਿੱਚ ਨਾ ਤਾਂ ਬੱਤੀਆਂ ਦਾ ਕੋਈ ਪ੍ਰਬੰਧ ਹੈ, ਨਾ ਹੀ ਜਿਹੜਾ ਕੋਈ ਲਾਈਟਾਂ ਦਾ ਪ੍ਰਬੰਧ ਹੈ। ਜੇ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਰੋਜ਼ਾਨਾ ਇੱਥੋਂ ਲੱਖਾਂ ਲੋਕ ਜਿਹੜਾ ਆਪਣਾ ਸਫ਼ਰ ਤੈਅ ਕਰਦੇ ਨੇ। ਕਿਸੇ ਨੇ ਚੀਕੇ ਨੂੰ ਸੜਕ ਨੂੰ ਜਾਣਾ ਹੈ ਤੇ ਕਿਸੇ ਨੇ ਭਵਾਨੀਗੜ੍ਹ ਦੀ ਸੜਕ ਨੂੰ ਜਾਣਾ ਹੈ। ਜੇ ਗੱਲ ਕਰੀਏ ਤਾਂ ਅੱਗੇ ਜਿਹੜਾ ਪਟਿਆਲਾ ਸ਼ੁਰੂ ਹੁੰਦਾ ਹੈ ਤੇ ਪਿਛਲੇ ਪਾਸੇ ਪਾਤੜਾਂ ਵੀ ਸ਼ੁਰੂ ਹੁੰਦਾ ਹੈ। ਲਗਾਤਾਰ ਜਿਹੜੇ ਮੁਸਾਫਿਰ ਨੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਦੇ ਨੇ। ਨਾ ਤਾਂ ਇਸ ਰੋਡ ਤੇ ਬੱਤੀਆਂ ਦਾ ਕੋਈ ਪ੍ਰਬੰਧ ਹੈ, ਨਾ ਹੀ ਰਾਤ ਨੂੰ ਜਿਹੜਾ ਲਾਈਟਾਂ ਦਾ ਪ੍ਰਬੰਧ ਹੈ। ਲਗਾਤਾਰ ਜਿਹੜੇ ਲੋਕ ਨੇ ਪਰੇਸ਼ਾਨ ਹੁੰਦੇ ਨੇ। ਦੇਖ ਸਕਦੇ ਹੋ ਕਿ ਇਸ ਰੋਡ ਤੇ ਲਾਈਟਾਂ ਦਾ ਨਾ ਹੋਣ ਕਰਕੇ ਲੋਕ ਜਿਹੜੇ ਨੇ ਇੱਕ ਦੂਸਰੇ ਵੱਲ ਨੂੰ ਜਿਹੜਾ ਵੱਧਦੇ ਨਜ਼ਰ ਆਉਂਦੇ ਨੇ। ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਤਾਂ ਮੌਜੂਦਾ ਸਰਕਾਰ ਦੇ ਵੱਲੋਂ ਵੀ ਹਾਲੇ ਤੱਕ ਨਾ ਤਾਂ ਕੋਈ ਪ੍ਰਬੰਧ ਕੀਤਾ ਜਾਂਦਾ ਹੈ। ਗੱਲਬਾਤ ਕਰਦੇ ਹਾਂ ਰਾਹਗੀਰਾਂ ਨਾਲ ਇੱਕ ਵਾਰ। ਵੀਰੇ, ਕੀ ਕਹੋਗੇ ਇਸ ਰੋਡ ਤੇ ਲਾਈਟਾਂ ਨਾ ਹੋਣ ਦਾ ਕਾਰਨ ਜਿਹੜੇ ਤੁਸੀਂ ਖੜਦੇ ਹੋ?
ਬਹੁਤ ਬੁਰਾ ਹਾਲ ਹੈ ਜੀ। ਉਰੇ ਆਏ ਟਾਈਮ ਐਕਸੀਡੈਂਟ ਹੁੰਦੇ ਨੇ, ਬਹੁਤ ਬੁਰਾ, ਰਾਤ ਨੂੰ ਬਹੁਤ ਜ਼ਿਆਦਾ ਬੁਰਾ ਹਾਲ ਹੈ, ਸਾਰਾ ਦਿਨ ਇਹੀ ਕੰਮ ਕਰਦੇ।
ਦੇਖ ਸਕਦੇ ਹੋ ਜਿਹੜੇ ਲੋਕ ਨੇ ਇਸ ਰੋਡ ਤੋਂ ਲੰਘਦੇ ਨੇ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਇਸ ਰੋਡ ਤੇ ਲਾਈਟਾਂ ਦਾ ਨਾ ਹੋਣ ਕਰਕੇ ਜਿਹੜਾ ਸਾਨੂੰ ਕਾਫੀ ਖਮਿਆਜਾ ਭੁਗਤਣਾ ਪੈਂਦਾ ਹੈ। ਜੇ ਗੱਲ ਕਰੀਏ ਤਾਂ ਨਾਲ ਜਿਹੜੀ ਹੈ ਉਰੇ ਚੁੰਗੀ ਵੀ ਵੱਜਦੀ ਹੈ। ਜਦੋਂ ਕਈ ਵਾਰ ਉਰੇ ਪੀਆਰਟੀਸੀ ਦੀ ਬੱਸ ਆਉਂਦੀ ਹੈ ਤਾਂ ਉਦੋਂ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਜਿਹੜਾ ਸਾਹਮਣਾ ਵੀ ਕਰਨਾ ਪੈਂਦਾ ਹੈ। ਦੇਖ ਸਕਦੇ ਹੋ ਤਸਵੀਰਾਂ ਕਿ ਲੋਕ ਜਿਹੜੇ ਨੇ ਖੁਦ ਟਰੱਕ ਕਢਵਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਜੇ ਉਰੇ ਬੱਤੀਆਂ ਹੁੰਦੀਆਂ ਤਾਂ ਇਹ ਜਿਹੜਾ ਹਾਲ ਹੈ ਫਿਲਹਾਲ ਨਹੀਂ ਹੋਣਾ ਸੀ। ਕਾਫੀ ਵੱਡੇ ਵਹੀਕਲ ਉਰੋਂ ਜਦੋਂ ਲੰਘਦੇ ਨੇ ਤਾਂ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਜਿਹੜਾ ਸਾਹਮਣਾ ਵੀ ਕਰਨਾ ਪੈਂਦਾ ਹੈ। ਜਿਹੜੀਆਂ ਚੌਂਕ ਦੀਆਂ ਤਸਵੀਰਾਂ ਨੇ ਲਗਾਤਾਰ ਤੁਹਾਨੂੰ Public Samana news ਦੇ ਉੱਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਇਸ ਚੌਂਕ ਦੇ ਵਿੱਚ ਜਿਹੜਾ ਚਾਰ ਜਿਹੜਾ ਮੂੰਹਾ ਚੌਂਕ ਹੈ ਤੇ ਗੋਲ ਜਿਹੜਾ ਇਹ ਚੌਂਕ ਦੱਸਿਆ ਜਾਂਦਾ ਹੈ। ਇਸ ਚੌਂਕ ਦੇ ਵਿੱਚ ਕਿਸੇ ਪਾਸੇ ਵੀ ਤੁਹਾਨੂੰ ਜਿਹੜਾ ਬੱਤੀਆਂ ਦਾ ਨਾ ਤਾਂ ਕੋਈ ਜ਼ਿਕਰ ਦਿਖਣਾ ਹੈ, ਨਾ ਹੀ ਕਿਸੇ ਸਰਕਾਰ ਦੇ ਵੱਲੋਂ ਸੋਚਿਆ ਜਾਂਦਾ ਹੈ। ਪਰ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਉਰੇ ਮੌਕੇ ਤੇ ਮੌਜੂਦ ਨੇ, ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਚੀਜ਼ ਬਾਰੇ ਇੱਕ ਵਾਰੀ ਜ਼ਰੂਰ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕਾਫੀ ਮੁਸ਼ੱਕਤਾਂ ਦੇ ਨਾਲ ਇੱਥੋਂ ਜਿਹੜੀ ਹੈ ਟ੍ਰੈਫਿਕ ਆਪਣੀ ਕੱਢਣੀ ਪੈਂਦੀ ਹੈ ਤੇ ਲੋਕ ਵੀ ਜਿਹੜੇ ਨੇ ਉਰੋਂ ਪਰੇਸ਼ਾਨ ਹੁੰਦੇ ਨੇ। ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇੱਕ ਦੂਜੇ ਨੂੰ ਜਿਹੜਾ ਇਸ਼ਾਰੇ ਦੇ ਨਾਲ ਉਰੋਂ ਚੱਲਦੇ ਨੇ। ਪਰ ਫਿਲਹਾਲ ਜਿਹੜੀਆਂ ਤਸਵੀਰਾਂ ਨੇ ਇਸ ਰੋਡ ਦੇ ਉੱਤੋਂ ਤੁਹਾਡੇ ਨਾਲ ਲਗਾਤਾਰ ਅਸੀਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਜਿਹੜੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ ਜਾਂ ਇੰਚਾਰਜ ਨੇ ਸੇਵਕ ਸਿੰਘ, ਉਹ ਖੁਦ ਇਸ ਚੌਂਕ ਦੇ ਵਿੱਚ ਜਿਹੜੇ ਟ੍ਰੈਫਿਕ ਨੂੰ ਹੱਲ ਕਰਨ ਦੇ ਲਈ ਜਿਹੜੀ ਆਪਣੀ ਡਿਊਟੀ ਦਿੰਦੇ ਨੇ। ਪਰ ਨਾ ਹੀ ਜਦੋਂ ਕੋਈ ਵੀਆਈਪੀ ਅਫਸਰ ਆਉਂਦੇ ਨੇ ਤਾਂ ਉਹਨਾਂ ਨੂੰ ਜਿਹੜੀ ਇਹਨਾਂ ਦੀ ਜਿਹੜੀ ਜਾਨ ਵੀ ਹੈ ਮੁੱਠੀ ਦੇ ਵਿੱਚ ਆ ਜਾਂਦੀ ਹੈ। ਜਦੋਂ ਬੱਤੀਆਂ ਦਾ ਨਾ ਹੋਣਾ ਤਾਂ ਕਿਸੇ ਪਾਸੋਂ ਜਦੋਂ ਕੋਈ ਪੋਲੀਟੀਕਲ ਅਫਸਰ ਆਉਂਦਾ ਹੈ ਜਾਂ ਕੋਈ ਸਰਕਾਰੀ ਮੁਲਾਜ਼ਮ ਆਉਂਦਾ ਹੈ, ਦੇਖ ਸਕਦੇ ਹੋ ਕਿ ਪਿੱਛੋਂ ਹੂਟਰ ਵੱਜ ਰਿਹਾ, ਮੁਲਾਜ਼ਮਾਂ ਨੂੰ ਜਿਹੜੀ ਹੈ ਆਪਣੀ ਜਾਨ ਤੇ ਖੇਡ ਕੇ ਗੱਡੀਆਂ ਲੰਘਾਉਣੀਆਂ ਪੈਂਦੀਆਂ ਨੇ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਗਾਤਾਰ ਅਸੀਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਭਾਜੀ, ਕੀ ਕਹੋਗੇ ਇਸ ਰੋਡ ਦੇ ਉੱਤੇ ਲਾਈਟਾਂ ਦਾ ਨਾ ਹੋਣਾ, ਰਾਤ ਨੂੰ ਬੱਤੀਆਂ ਨਾ ਹੋਣੀਆਂ?
ਬਹੁਤ ਜ਼ਰੂਰੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ। ਮੈਂ ਤਾਂ ਸਾਰਾ ਦਿਨ ਇੱਥੇ ਹੀ ਲੰਘ ਜਾਂਦਾ ਸਾਡਾ ਦੋ ਮੁਲਾਜ਼ਮਾਂ ਦਾ। ਜਾਮ ਲੱਗਦਾ ਹੀ ਬਹੁਤ ਜ਼ਿਆਦਾ ਇੱਥੇ ਜੀ। ਬੱਤੀਆਂ ਬਹੁਤ ਜ਼ਰੂਰੀ ਨੇ ਜੀ।
ਬੱਤੀਆਂ ਜ਼ਰੂਰੀ ਨੇ, ਤੁਸੀਂ ਵੀ ਇਹ ਚੀਜ਼ ਕਹਿੰਦੇ ਹੋ, ਪਰ ਸਰਕਾਰ ਹਾਲੇ ਤੱਕ ਨਹੀਂ ਦੇਖ ਰਹੀ ਇਹ ਚੀਜ਼ ਨੂੰ, ਕੀ ਕਹੋਗੇ?
ਜ਼ਰੂਰੀ ਨੇ ਜੀ। ਜਦੋਂ ਦੇਖਣਗੇ ਜੀ, ਹੁਣ ਅਫਸਰਾਂ ਦੀ ਨੌਲੇਜ 'ਚ ਲਿਆਤਾ, ਐਸਡੀਐਮ ਸਾਹਿਬ ਦੇ ਵੀ ਲਿਆਤਾ ਉਸ ਹਿਸਾਬ ਨਾਲ ਹੱਲ ਹੋ ਜੂਗਾ।
ਜੀ ਜੀ। ਦੇਖ ਸਕਦੇ ਹੋ ਜਿਹੜੇ ਸਮਾਣਾ ਸਿਟੀ ਦੇ ਵਿੱਚ ਜਿਹੜੇ ਟ੍ਰੈਫਿਕ ਦੇ ਇੰਚਾਰਜ ਨੇ ਸੇਵਕ ਸਿੰਘ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਬੱਤੀਆਂ ਬਹੁਤ ਜ਼ਰੂਰੀ ਨੇ, ਪਰ ਅਸੀਂ ਐਸਡੀਐਮ ਸਾਹਿਬ ਦੇ ਨਾਲ ਵੀ ਗੱਲਬਾਤ ਕਰੀਏ, ਦੇਖਦੇ ਹਾਂ ਕਦੋਂ ਤੱਕ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਇਸ ਚੀਜ਼ ਵੱਲ ਧਿਆਨ ਦਿੰਦੇ ਨੇ। ਪਰ ਲੋਕ ਦੇਖ ਸਕਦੇ ਹੋ ਕਿ ਇੱਕ ਦੂਸਰੇ ਦੇ ਪਿੱਛੇ ਲੱਗ ਕੇ ਜਦੋਂ ਇਸ ਤਰ੍ਹਾਂ ਗੱਡੀਆਂ ਕੱਢਦੇ ਨੇ ਜਾਂ ਵਿੱਚ ਕੋਈ ਛੋਟਾ ਵਹੀਕਲ ਹੁੰਦਾ, ਉਹਨਾਂ ਨੂੰ ਕਾਫੀ ਮੁਸ਼ੱਕਤਾਂ ਦੇ ਨਾਲ ਉਰੋਂ ਜਿਹੜਾ ਲੰਘਣਾ ਪੈਂਦਾ ਹੈ। ਪਰ ਹਾਲੇ ਤੱਕ ਸਰਕਾਰ ਦੇ ਜਿਹੜੇ ਕੋਈ ਵੀ ਨੁਮਾਇੰਦੇ ਨੇ, ਉਹਨਾਂ ਨੂੰ ਇਸ ਰੋਡ ਦੇ ਉੱਤੇ ਨਾ ਤਾਂ ਕੋਈ ਦੇਖਿਆ ਜਾ ਸਕਦਾ ਹੈ। ਜਿਹੜੀਆਂ ਤਕਲੀਫਾਂ ਨੇ ਵੀਰੇ, ਇਸ ਰੋਡ ਦੇ ਉੱਤੇ ਬੱਤੀਆਂ ਨਾ ਹੋਣ ਕਰਕੇ ਕਿੰਨੀ ਕੁ ਦਿੱਕਤਾਂ ਦਾ?
ਵੀਰ ਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਘੱਟੋ ਘੱਟ 10-10 ਮਿੰਟ ਪਰੇਸ਼ਾਨ ਹੋਣਾ ਪੈਂਦਾ ਜੀ। ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਹੈ। ਜੇਕਰ ਇਹ ਕੋਈ ਲਾਈਟ ਦਾ ਪ੍ਰਬੰਧ ਹੋਵੇ, ਸਰਕਾਰ ਕਰਦੀ ਹੈ ਤਾਂ ਬੈਟਰ ਹੈਗਾ।
ਕਿੰਨੇ ਕੁ ਤੁਸੀਂ ਉਰੋਂ ਦੇਖਦੇ ਹੋ, ਕਿੰਨੇ ਕੁ ਟਾਈਮ ਤੋਂ ਦਿੱਕਤ ਆ ਰਹੀ ਹੈ?
ਇਹ ਘੱਟੋ ਘੱਟ ਸਾਲ ਤੋਂ ਦੇ ਤਕਰੀਬਨ ਹੋ ਗਿਆ।
ਤੁਸੀਂ ਕਿੱਥੇ ਚੱਲੇ ਹੋ ਹੁਣ?
ਮੈਂ ਬਾਜ਼ਾਰ ਜਾਣਾ, ਮੈਨੂੰ 10 ਮਿੰਟ ਹੋ ਗਏ ਜਾਮ 'ਚ ਫਸੇ।
ਸਕਦੇ ਹੋ ਦੂਸਰੀ ਤਸਵੀਰ ਜਿਹੜੀ ਸਾਂਝੀ ਕਰ ਰਹੇ ਹਾਂ, ਜਦੋਂ ਬੱਤੀਆਂ ਨਾ ਹੋਣਾ ਤਾਂ ਲਗਾਤਾਰ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਨੇ ਆਪਣੀ ਜਾਨ ਦੇ ਉੱਪਰ ਖੇਡ ਕੇ, ਪਰ ਉਰੋਂ ਜਿਹੜਾ ਪਬਲਿਕ ਨੂੰ ਜ਼ਰੂਰ ਲੰਘਾਇਆ ਜਾਂਦਾ ਹੈ, ਪਰ ਅੱਗੇ ਕੁਝ ਵੀ ਜਿਹੜਾ ਇਸ ਚੌਂਕ ਦੇ ਵਿੱਚ ਐਕਸੀਡੈਂਟ ਜਿਹੜਾ ਲਾਜ਼ਮੀ ਨਜ਼ਰ ਆਉਂਦਾ ਹੈ। ਪ੍ਰਸ਼ਾਸਨ ਨੂੰ ਜ਼ਰੂਰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਇਸ ਦਾ ਜਿਹੜਾ ਖਮਿਆਜਾ ਹੈ ਜ਼ਰੂਰ ਇੱਕ ਦਿਨ ਭੁਗਤਣਾ ਵੀ ਨਜ਼ਰ ਆਏਗਾ। ਵੀਰੇ, ਕੀ ਨਾਮ ਹੈ ਤੁਹਾਡਾ? ਬਲਵੀਰ ਸਿੰਘ ਹੈ। ਬਲਵੀਰ ਜੀ, ਇਸ ਚੌਂਕ ਦੇ ਵਿੱਚ ਲਾਈਟਾਂ ਨਾ ਹੋਣ ਕਰਕੇ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਹੈ?
ਦਿੱਕਤ ਬਹੁਤ ਆਉਂਦੀ ਹੈ।
ਦਿੱਕਤ ਬਹੁਤ ਆਉਂਦੀ ਹੈ। ਕਿਵੇਂ ਲੱਗਦਾ ਜਦੋਂ 10-10 ਮਿੰਟ ਉਰੇ ਸੜਕ ਤੇ ਵੇਟ ਕਰਦੇ ਹੋ?
ਕਰਦੇ ਆ ਬਹੁਤ, ਵੇਟ ਤਾਂ ਬਹੁਤ ਕਰਨਾ ਪੈਂਦਾ ਹੈ, ਲਾਈਟਾਂ ਹੈ ਨਹੀਂ ਇੱਥੇ, ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਹੈ।
ਹਾਂ, ਕਿਤੇ ਕੰਮ ਚੱਲੇ ਸੀ ਤੁਸੀਂ? ਕੰਮ ਚੱਲੇ ਸੀਗੇ।
ਹਾਂ, ਹੋ ਗਏ 2-3 ਮਿੰਟ ਹੋ ਗਏ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਸੜਕ ਤੇ ਖੜੇ ਹੋਣ? 2-3 ਮਿੰਟ ਹੋ ਗਏ, ਹਾਲੇ ਤੱਕ ਕੋਈ ਦਿੱਕਤ ਨਹੀਂ ਲੱਗ ਰਹੀ?
ਦਿੱਕਤ ਤਾਂ ਹੋ ਰਹੀ ਹੈ।
ਦਿੱਕਤ ਹੋ ਰਹੀ ਹੈ। ਦੇਖ ਸਕਦੇ ਹੋ ਜਿਹੜੇ ਪਬਲਿਕ ਨੇ ਉਹਨਾਂ ਨਾਲ ਗੱਲਬਾਤ ਕਰੀ ਜਾਂਦੀ ਹੈ, ਕਿਹਾ ਜਾਂਦਾ ਕਿ 10-10 ਮਿੰਟ ਸਾਡੀਆਂ ਉਰੋਂ ਜਦੋਂ ਗੱਡੀਆਂ ਨਹੀਂ ਨਿਕਲਦੀਆਂ ਤਾਂ ਸਾਨੂੰ ਕਿਤੇ ਜੇ ਕੰਮ ਕਰਨ ਜਾਣਾ ਹੁੰਦਾ, ਉੱਥੋਂ ਜਿਹੜਾ ਅੱਗੋਂ ਸਾਡਾ ਕੰਮ ਵੀ ਜਿਹੜਾ ਨਿਕਲ ਜਾਂਦਾ ਹੈ। ਪਰ ਲਗਾਤਾਰ ਜਿਹੜੀ ਸਰਕਾਰਾਂ ਨੇ ਕਿਤੇ ਨਾ ਕਿਤੇ ਹਾਲੇ ਤੱਕ ਜਿਹੜੀਆਂ ਨਲਾਇਕੀਆਂ ਵਰਤਦੀਆਂ ਲਗਾਤਾਰ ਨਜ਼ਰ ਹੋ ਰਹੀਆਂ ਨੇ। ਦੇਖਦੇ ਹਾਂ ਕਦੋਂ ਤੱਕ ਇਹ ਚੀਜ਼ ਦਾ ਜਿਹੜਾ ਰਿਜ਼ਲਟ ਹੈ ਸਾਹਮਣੇ ਨਿਕਲ ਕੇ ਨਜ਼ਰ ਆਉਂਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.